ਸਸਿ ਗੱਲ ਦੀ ਐਸਐਸਪੀ ਸਾਹਿਬ ਮੈਂ ਡਾਕਟਰ ਰਾਜਬੀ ਸਿੰਘ ਉਹਦੇ ਕੋਲ ਆ ਨਵੇਂ ਪਿੰਡ ਸਰ ਸਰ ਅੱਛਾ ਮਿੰਦੂ ਇਹਨਾਂ ਨੇ ਸਾਰੀ ਗੱਲ ਦੱਸੀ ਆ ਆਪਾਂ ਚਲੋ ਪੱਛਾ ਦਰਜ ਕਰਤਾ ਅੱਛਾ ਸਰ ਆਪਾਂ ਜਿੱਦਾਂ ਦੇ ਹਾਲਾਤ ਦੱਸਦਾ ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰਕੇ ਗਏ ਆ ਅੱਛਾ ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗੰਦਮੈਂ ਦੇ ਦਈਏ ਬਿਲਕੁਲ ਠੀਕ ਆ ਸਰ ਇੱਕ ਇੱਕ ਮੁੰਡਾ ਹੋਰ ਇਹਨੂੰ ਗੰਦਮੈਂ ਦੇ ਦਿਓ ਹੈਗੇ ਆ ਤੁਹਾਡੇ ਕੋਲ ਹਾਂਜੀ ਸਰ ਹਾਂਜੀ ਸਰ ਜੇ ਨਹੀਂ ਹੈਗਾ ਤੇ ਮੈਂ ਆਪਣੇ ਦੋ ਗੱਦ ਮੈਂ ਦੇ ਦਿੰਦਾ ਨਹੀਂ ਸਰ ਨਹੀਂ ਸਰ ਪਹੁੰਚੇਗਾ ਸਰ ਅੱਧੇ ਘੰਟੇ ਪਹੁੰਚੇਗਾ ਹਾਂ ਦੇਖ ਲਓ ਮੈਂ ਕਹੇ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਸ ਦੀ ਕੋਈ ਗੱਲ ਹੈ ਤੇ ਮੈਂ ਆਪਣੇ ਦੋ ਗੱਦ ਮੈਂ ਦੇ ਦਿੰਦਾ ਮੇਰੇ ਨਾਲੇ ਹਲਕੇ ਜਿੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ ਨਹੀਂ ਬਿਲਕੁਲ ਨਹੀਂ ਹੋਊਗਾ ਸਰ ਅੱਧੇ ਘੰਟੇ ਚ ਇਹਨਾਂ ਕੋ ਪਹੁੰਚੇਗਾ ਸਰ ਹਾਂ ਅੱਧੇ ਘੰਟੇ ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਕੋਲ ਸਰ ਭੇਜ ਦਿਓ ਸਭ ਦੇ ਕੀ ਗੱਲ ਹਾਂ ਕੋਈ ਬੰਦਾ ਹੋਊਗਾ ਸਰ ਹਾਂ ਜੰਗ ਮੁੰਡਾ ਚੰਗਾ ਮੁੰਡਾ ਫਸਤੀਲਾ ਜਿਹੜਾ ਕਿਉਂਕਿ ਬੰਦੇ ਦਿਨੇ ਵੀ ਇੱਥੇ ਫ ਡਿਪੀ ਸਾਹਿਬ ਮੇਰੇ ਨਾਲ ਆ ਦਿਨੇ ਵੀ ਆਪਾਂ ਬਾਜੀ ਹਿੱਤੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਇਹ ਕੇਸ ਜਿਹੜਾ ਦਾ ਖਤਮ ਕਰਦਾ ਬਿਲਕੁਲ ਠੀਕ ਹੈ ਸਰ ਹੋ ਜਾਏਗਾ ਸਰ ਠੀਕ ਹੈ ਨਾ ਹਾਂ ਹੋ ਜਾਏਗਾ ਸਰ ਫਿਰ ਠੀਕ ਹੈ ਠੀਕ ਹੈ ਸਰ ਠੀਕ ਹੈ ਠੀਕ ਹੈ ਮੁੰਡੇ ਮੁੰਡਾ ਭੇਜ ਦਿਓ ਹੁਣੀ ਹੁਣੀ ਸਰ ਅੱਧੇ ਘੰਟੇ ਦੇ ਅੰਦਰ ਆ ਜਨਾਲੇ ਚ ਜਦੋਂ ਤੁਹਾਨੂੰ ਲੋਡ ਪਵੇ ਕਿਤੇ ਫੋਸਦੀ ਮੇਰੇ ਗੰਦਮਾ ਲਾ ਲਾ ਕਦੋਂ ਕੋਈ ਚੱਕਰ ਦੀ ਬਿਲਕੁਲ ਠੀਕ ਹੈ ਸਰ ਮੈਨੂੰ ਗਦਮੇਨਾ ਦਾ ਬਹੁਤਾ ਕੁਚਾ ਆਦੀ ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘਟ ਨੇ ਕਿਤੇ ਡਿਊਟੀ ਲੱਗੀ ਹੈ ਕਿਤੇ ਇਧਰ ਹੈ ਉਹ ਮੈਨੂੰ ਕਾਲ ਕਰਕੇ ਭੇਜ ਦਿਆ ਕਦੋਂ ਕਿ ਬ ਬਿਲਕੁਲ ਠੀਕ ਹੈ ਸਰ ਆਪਾਂ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੋ ਦੇਣਾ ਬਿਲਕੁਲ ਠੀਕ ਹੈ ਹਾਂ ਲੋਡ ਪਏ ਤਾਂ ਮੇਰੇ ਕੰਦ ਮੈਂ ਲਾ ਕੇ ਦੇ ਦਿੱਤੇ ਠੀਕ ਹੈ ਨਾ ਸਰ ਬਿਲਕੁਲ ਠੀਕ ਹੈ ਹਾਂ ਠੀਕ ਓਕੇ ਓਕੇ ਮੈਂ ਓਕੇ ਮੈਂ ਓਕੇ ਮੈਂ ਓਕੇ ਮੈਂ ਓਕੇ ਮੈਂ ਇੱਕ ਮੁੰਡਾ ਹੋਦਾ ਜਿੰਦਾ ਤੁਹਾਡੇ ਕੋਲ ਨਹੀਂ ਠੀਕ ਆ ਇਸ ਤੋਂ ਬਾਅਦ ਵੀ ਸਰ ਬਦੂ ਕੱਲ ਸ਼ਾਮ ਤੱਕ ਕੇਸ ਆਲੋ ਹੋਣਾ ਚਾਹੀਦਾ ਜਨਾ ਇੱਕ ਅੱਧਾ ਕੋਈ ਢਾ ਦੋ ਜੱਦਨ ਵਾਸਤੇ ਜਿਹੜਾ ਜਿੰਦੇ ਮੈਂ ਖ ਦੇਤਾ ਕੋ ਹੁਣੇ ਆ ਜਾਂਦਾ ਉਹਨੇ ਉਹਨੇ ਅੱਧੇ ਘੰਟੇ ਚ ਆ ਜਾਂਦਾ ਇੱਕ ਹੋਰ ਆਪਾਂ ਦੇ ਦਿੰਦੇ ਨੇ ਉਤ ਸੋਬੇ ਨਾਲ ਜੇ ਕੋ ਲੋਡ ਪਾਉਗੀ ਤੇ ਡਿਪਟੀ ਸਾਹਿਬ ਤੁਸੀਂ ਇੱਥੇ ਬਲਕ ਖਿਆਲ ਰੱਖਣਾ ਸਰ ਬੇਨਤੀ ਹੈ ਮੇਰੀ ਸਿਵਲ ਟੀਮ ਨਾਲ ਹਾਂ ਹਾਂ ਬਿਲਕੁਲ ਖਾਲੀ ਨੇੜੇ ਏਰੀਆ ਹਾਂ ਮੈਨਾਂ ਨਾਲ ਸਾਰੇ ਅਸੀਂ ਆਪਣਾ ਸਿਵਲ ਦੇ ਵਿੱਚ ਅਸੀਂ ਬਹੁਤ ਸਰਹਲਪੀ ਕੀਤੀ ਕਰਨ ਵਾਲੀ ਹੈ ਨਹੀਂ ਨਹੀਂ ਕਹਦਾ ਕਿ ਹਲਪ ਤੁਹਾਡੀ ਫੁੱਲ ਫਲਾਈਟ ਹਲਪ ਕਹਦਾ ਕਿ ਤੁਸੀਂ ਕਹਦਾਓ ਐਸ ਫੇਲੇ ਮੈਂ ਵਿਧਾਨ ਸਭਾ ਹਲਕਾ ਇਸ ਨਾਲੇ ਦੇ ਨਵਾਂ ਪਿੰਡ ਬਿਲਕੁਲ ਫਤੇਗੜ ਚੂੜੀਆਂ ਦੀ ਬੁੱਕਲ ਦੇ ਵਿੱਚ ਪਿੰਡ ਹੈ ਇੱਥੇ ਸੰਤ ਸੇਵਕ ਕਾ ਹਸਪੀਟਲ ਹੈ ਸਾਡੇ ਬਹੁਤ ਪਿਆਰੇ ਡਾਕਟਰ ਰਾਜਬੀਰ ਸਿੰਘ ਤੇ ਇਹਨਾਂ ਦੀ ਪਤਨੀ ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ ਉਹਦੇ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮੁੱਲ ਜਿਹੜਾ ਫਰੋਤੀ ਜਿਹੜੀ ਉਹ ਮੰਗੀ ਜਾਦੀ ਹੈ ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜਿਆ ਸੀਗਾ ਮੈਂ ਚੰਡੀਗੜ੍ਹ ਤੋਂ ਹੁੰਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋ ਆ ਰਿਹਾ ਹਾਂ ਔਰ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਕਬਰੋਂ ਦੀ ਲੋੜ ਨਹੀਂ ਸਰਕਾਰ ਇਹਨਾਂ ਦੇ ਨਾਲ ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਤਬਕਿਆ ਦਿੰਦੇ ਆ ਫੌਤੀਆਂ ਮੰਗਦੇ ਆ ਇਹਨਾਂ ਦੇ ਖਿਲਾਫ ਅਸੀਂ ਲੜਾਈ ਲਾੜੇ ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹਨਾਂ ਸਮਝਣ ਕੇ ਡਾਕਟਰ ਰਾਜੀਬ ਇਕਲਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਾਡੀ ਸਰਕਾਰ ਜਿਹੜੀ ਆ ਇਹਦੇ ਨਾਲ ਔਰ ਹਲਾਤਾਂ ਨੂੰ ਮੁੱਖ ਰੱਖ ਕੇ ਪਚਾ ਵੀ ਦਰਜ ਕੀਤਾ ਐਫ ਆਈ ਆ ਵੀ ਦਰਜ ਕੀਤੀ ਆ ਇੱਕ ਗਨਮੈਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸ ਐਸ ਪੀ ਅਦੁੱਲਾ ਰਮਸਾਦਾਲਿਆ ਨੇ ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਕੋਈ ਫੋਰਸ ਦੀ ਕਮੀ ਆ ਸਾਡੇ ਕੋਲ ਬੰਦੇ ਘੱਟ ਆ ਤੇ ਤੁਸੀਂ ਇਹਦੇ ਦੋ ਗਨਮੈਨ ਲੜਦੇ ਗਨਮੈਨ ਦਾ ਸੀ ਕੀ ਕਰਦੇ ਅਸੀਂ ਬੱਲੇ ਜੇ ਸਾਡੀ ਜਨਤਾ ਸੁਰੱਖਤ ਨਹੀਂ ਜਿਨ੍ਹਾਂ ਨੇ ਸਾਨੂੰ ਐਮਐਲ ਐਮਪੀ ਬਣਾਇਆ ਜੇ ਉਹ ਸੁਰੱਖਤ ਦੀ ਤੇ ਅਸੀਂ ਆਪਣੀਆਂ ਸੌਰੀਆਂ ਲਈ ਫਿਰ ਤੇ ਕੀ ਫਾਇਦਾ ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤੇ ਮੇਰੇ ਜਿਹੜੇ ਦੋ ਗੰਦਮਨ ਮੁੰਡੇ ਲਾ ਲਓ ਬੇ ਦੀ ਸਕਿਉਰਟੀ ਦੇ ਵਿੱਚੋਂ ਕੋਈ ਚੱਕਰ ਦੇ ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗੰਦਮਨ ਲਾ ਲਿਆ ਕਰੋ ਜਿੱਥੇ ਵੀ ਕੋਈ ਚੱਕਰ ਦੀ ਹੈ ਆਪਾਂ ਨੂੰ ਕੋਈ ਬੋਧ ਨਹੀਂ ਹੈ ਜੀ ਸਭ ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਹੈ ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ ਕਾਰੋਬਾਰੀ ਬੰਦੇ ਆ ਆਪਣਾ ਹਸਪੀਟਲ ਚਲਾ ਰਹੇ ਆ ਇਹ ਪਹਿਲਾਂ ਸੇਫ ਹੋਣੀ ਚਾਹੀਦੇ ਆ ਡਾਕਟਰ ਰਾਜਵੀਰ ਦੀ ਪਤਨੀ ਬੱਚੇ ਰਾਜਵੀਰ ਸਾਹਿਬ ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਆ ਸਾਡੀ ਸੇਫਟੀ ਦਾ ਸਵਾਲ ਲੇਗਾ ਜੇ ਜਨਤਾ ਬੰਦਾ ਸੇਫ ਆ ਇਹ ਠੀਕ ਆ ਇਹ ਗੰਧ ਪਿਆ ਪਿਛਲੇ ਕਾਫੀ ਸਾਲਾਂ ਤੋਂ ਇਹ ਗੰਧ ਹੁੰਦਾ ਹੁੰਦਿਆ ਸਾਨੂੰ ਉਹ ਟਾਈਮ ਲੱਗੂਗਾ ਪਰ ਅਸੀਂ ਹੁੰਦਿਆਂਗੇ ਸਾਦਾ ਪਿਛਲੇ 20 ਸਾਲਾਂ ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ ਗੈਂਗਸਟਰ ਨਸ਼ੇ ਵਾਲੇ ਲੈਣਦੇ ਇਹਨਾਂ ਨੂੰ ਸਹਜੇ ਸਹਜੇ ਸਾਡੀ ਸਰਕਾਰ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਦਾ ਅਰਵਿੰਦ ਕੇਜੀਵਾਲ ਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫੌਤੀ ਮੰਗੂਗਾ ਜਿਹੜਾ ਕਿਸੇ ਨੂੰ ਤੰਗ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਦਸੀ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦੇਵਾਂਗੇ ਭਾਵੇਂ ਜੋ ਮੱਦੀ ਹੋ ਜੇ ਸੋ ਮੈਂ ਇਸ ਕਰਕੇ ਬਲ ਜਿਹੜਾ ਆਇਆ ਮੈਂ ਤੁਹਾਡੇ ਥਰੂ ਜਿਹੜੇ ਬੰਦੇ ਉਹਨਾਂ ਕੋਲ ਫੋਟ ਹੀ ਮੰਗਦੇ ਉਹਨਾਂ ਨੂੰ ਮੈਂ ਕਹਿੰਦਾ ਕਿ ਪਈ ਸਰਕਾਰ ਡਾਕਟਰ ਰਾਜਵੀਰ ਦੇ ਨਾਲ ਹੈ ਡਾਕਟਰ ਰਾਜਵੀਰ ਇਕੱਲਾ ਨਹੀਂ ਹੈ ਪੂਰੀ ਸਰਕਾਰ ਹੈ ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ ਤੁਸੀਂ ਕਹ ਬਦਾਓ ਨਾ ਅਸੀਂ ਫੋਰਸ ਲਾਈ ਆ ਬੰਦੇ ਲਾਏ ਆ ਡੀਐਸਪੀ ਮੇਰੇ ਨਾਲ ਆਇਆ ਇਹਨਾਂ ਦੀ ਡਿਊਟੀ ਪਹਿਲਾਂ ਹੀ ਆਰਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ ਹੋ ਸਕਦਾ 2-3 ਦਿਨ ਚ ਪਰਮਾਤਮਾ ਕਿਰਪਾ ਕਰੇ ਜਿਹੜੇ ਜਿਹੜੇ ਘੱਟੀਆਂ ਲੋਕ ਨੇ ਜਿਹੜੇ ਇਹ ਲਟੇਰੇ ਆ ਇਹ ਸਾਡੀ ਪੁਲਿਸ ਦੇ ਸਕੰਜੇ ਤੇ ਜਿਹੜਾ ਆ ਜਾ। ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣ ਆਇਆ ਸੀ ਕਿ ਤੂੰ ਘਬਰਾਉਣਾ ਨਹੀਂ ਅਸੀਂ ਸਾਦੇ ਤੇ ਲਾ ਲਿਆ ਇਸ ਕਰਕੇ ਮੈਂ ਸਰ ਬਿਲਕੁਲ ਕੀ ਨਿਸ਼ਾਨੇ ਕਿਹਾ ਕਿ ਪੂਰੀ ਕਾਰਜਕਾਰੀ ਇਸ ਕੇਚੇ ਤੇ ਨਹੀਂ ਚੱਲਦੀ। ਨਹੀਂ ਨਹੀਂ ਕੋਈ ਟਿੱਲੀ ਨਹੀਂ ਚੱਲਦੀ ਕਿੱਦਾਂ ਟਿੱਲੀ ਚੱਲਦੀ। ਸਰ 31 ਤੀਕ ਤੋਂ 30 ਨੂੰ ਤੇ 31 ਨੂੰ ਇਹਨਾਂ ਨੇ ਦੱਸਿਆ ਪਹਿਲੀ ਤੀਕ ਨੂੰ ਐਫ ਆਈ ਆਰ ਦਰਜ ਹੋ ਗਈ ਇੱਕ ਮੁੰਡਾ ਗਨਮੈਂ ਦਿੱਤਾ ਆਪਾਂ ਸਿਵਲ ਦੇ ਵਿੱਚ ਤੇ ਉਦਾਂ ਜਿਹੜੀ ਪੂਰੀ ਫੋਰਸ ਲਾਈ ਆ ਸਾਡੀਆਂ ਟੀਮਾਂ ਲੱਗੀਆਂ ਇਸ ਇਲਾਕੇ ਪੁਲਸ ਨੇ ਬਿਲਕੁਲ ਆਪਣੀ ਕਾਰਵਾਈ ਜਿਹੜੀ ਬਣਦੀ ਸੀਗੀ ਉਹ ਕੀਤੀ ਹੈ ਅੱਗੇ ਵੀ ਕਹੂੰਗੀ ਜੋ ਸਾਡੀ ਡਿਊਟੀ ਹੈ ਉਹਨੂੰ ਕਰਾਂਗੇ ਤੰਦੇ ਇਹ ਲੱਗਦਾ ਕਿ ਇਸ ਤੇ ਸਿਆਸਤ ਹੋਈ ਹੈ ਕਿਉਂਕਿ ਜਿਹੜੇ ਗਲਤ ਅੰਸਰ ਨੇ ਅੱਜ ਤੇ ਪੈਦਾ ਨਹੀਂ ਹੋਏ ਸਾਡੇ ਤਾਂ ਦੇਖੋ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਪਿਛਲੀਆਂ ਸਰਕਾਰਾਂ ਚ ਇਹਨਾਂ ਬੰਦਿਆਂ ਨੇ ਇਹੋ ਜਿਹਾ ਮਾਹੌਲ ਬਣਾਤਾ ਕਿ ਪੰਜਾਬ ਦਾ ਸਤਿਆਨਾਸ਼ ਕਰਤਾ ਉਹਨੂੰ ਹੁਣ ਠੀਕ ਕਰਦੇ ਆ ਸਾਨੂੰ ਟਾਈਮ ਲੱਗੂਗਾ ਪਰ ਅਸੀਂ ਠੀਕ ਕਰਦਾਂਗੇ ਜਿੱਦਾਂ ਅਸੀਂ ਮਤਲਬ ਜੋਦ ਨਸ਼ਾ ਬਦਦ ਸ਼ੁਰੂ ਕੀਤਾ ਇਦਾਂ ਹੀ ਅਸੀਂ ਗੈਂਗਸਟਰਾਂ ਤੇ ਨਾਲ ਲਟੇ ਰਿਆ ਨੂੰ ਕਹਿਣਾ ਚਾਹੁੰਦੇ ਆ ਭਈ ਪੰਜਾਬ ਦੇ ਤਾਮਾਦੂ ਪਾਰਟੀ ਦੀ ਸਰਕਾਰ ਆਈ ਤੇ ਸਰਕਾਰ ਸਖਤ ਕਾਨੂੰਨੀ ਕਾਰਵਾਈ ਕਰੂਗੀ ਤੁਸੀਂ ਤੁਹਾਡੇ ਸਾਹਮਣੇ ਆ ਕੇ ਇੱਚ ਵੀ ਕਰਾਂਗੇ ਦੋ ਚਾਰ ਵਿੱਚ